ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? I hope ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਗੁੱਡ ਮਾਰਨਿੰਗ ਬਹੁਤ ਹੀ ਵਧੀਆ। ਦੇਖੋ ਮੌਸਮ ਕਿੰਨਾ ਸੋਹਣਾ ਏ। ਸਾਰੀ ਰਾਤ ਵੀ ਅੱਜ ਬਹੁਤ ਜ਼ਿਆਦਾ ਹਨੇਰੀ ਚੱਲ ਰਹੀ ਸੀ ਤੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਵੀ ਪੈ ਰਹੀਆਂ ਸੀਗੀਆਂ। ਹਨੇਰੀ ਨੇ ਦੇਖੋ ਕੀ ਹਾਲ ਕੀਤਾ ਹੋਇਆ ਸਾਰੇ ਘਰ ਦਾ, ਇੰਨਾ ਇੰਨਾ ਕੂੜਾ ਚੜਿਆ ਹੋਇਆ। ਬਾਕੀ ਤੁਸੀਂ ਦੇਖ ਹੀ ਲਿਆ ਕਿ ਵਿਊ ਕਿੰਨਾ ਜ਼ਿਆਦਾ ਸੋਹਣਾ ਆ ਰਿਹਾ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਅੱਜ ਦੀ ਸਵੇਰ। ਇੱਧਰ Mehreen ਹਜੇ ਸੋ ਰਿਹਾ ਗਾ ਤੇ ਓਨੇ ਟਾਈਮ 'ਚ ਆਪਾਂ ਹੋ ਜਾਂਦੇ ਹਾਂ ਰੈਡੀ ਤੇ ਫਿਰ Mehreen ਨੂੰ ਰੈਡੀ ਕਰਕੇ ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਚਲੋ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ। ਹਾਂ, ਚੱਲਦੇ ਹਾਂ ਸੋਨੇ, ਚੱਲਦੇ ਹਾਂ। ਬਾਹਰ ਕੱਲਾ ਨਾ ਜਾਈ। ਚਲੋ ਚਲੋ।
ਸਗਲ ਸਮਗਰੀ ਤੁਮਰ। ਸੋਰਠ ਮਹੱਲਾ ਪੰਜਵਾਂ।
ਦੇਖੋ ਇੱਥੋਂ Mehreen ਨੇ ਆਹ ਕਾਕਾ ਲਿਆ ਸੀ, ਬਹੁਤ Cute ਜਿਹਾ।
ਇਸ ਗੱਲ ਨੂੰ ਨਾ ਸਮਝਦੇ ਹੋਏ ਸਦਾ ਦੇ ਲਈ ਆਪਣੇ ਆਪ ਨੂੰ ਗੁਲਾਮੀ ਦੇ ਵੱਲ ਕਰ ਰਹੇ ਹਾਂ। ਤੇ ਫਿਰ ਅਸੀਂ ਅਰਦਾਸਾਂ ਕਰਾਉਂਦੇ ਹਾਂ ਵੀ ਚੜ੍ਹਦੀ ਕਲਾ ਹੋਵੇ। ਚੜ੍ਹਦੀ ਕਲਾ ਕਿਵੇਂ ਹੋਵੇ? ਜਿਸ ਬੂਟੇ ਦੀਆਂ ਜੜ੍ਹਾਂ ਤੁਸੀਂ ਆਪ ਹੀ ਵੱਢੋਗੇ ਤੇ ਤੁਸੀਂ ਆਖੋਗੇ ਇਹ ਬੂਟਾ।
ਹਾਂਜੀ, ਇੱਥੇ ਲੱਗੀ ਹੋਈ ਹੈ ਛਬੀਲ ਤੇ ਇੱਥੇ ਆਪਾਂ ਪਾਣੀ ਪੀ ਕੇ ਫਿਰ ਚੱਲਾਂਗੇ ਘਰ ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। Bye bye.